ਪਿੰਡ ਗੁਰਨੇ ਕਲਾਂ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਤੀਆਂ ਦਾ ਤਿਉਹਾਰ, ਜਿੱਥੇ ਧੀਆਂ ਭੈਣਾਂ ਨੇ ਪੀਂਘਾਂ ਝੂਟੀਆਂ, ਭੰਗੜਾ ਪਾਇਆ, ਗਿੱਧਾ ਪਾਇਆ। ਹਰ ਇੱਕ ਖੁਸ਼ ਨਜ਼ਰ ਆ ਰਿਹਾ ਸੀ ਕਿ ਪਿੰਡ ਦੀ ਪੰਚਾਇਤ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ। ਜਿੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਉੱਥੇ ਹੀ ਨਾਲ ਕਈ ਹੋਰ ਵੀ ਉਪਰਾਲੇ ਜਿਹੜੇ ਪੰਚਾਇਤ ਵੱਲੋਂ ਕੀਤੇ ਗਏ ਤੇ ਹਰ ਇੱਕ ਨੇ ਤੀਆਂ ਦੇ ਤਿਉਹਾਰ ਦਾ ਆਨੰਦ ਮਾਣਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੀਂਘਾਂ ਝੂਟਦੀਆਂ ਮੁਟਿਆਰਾਂ ਸਾਫ਼ ਨਜ਼ਰ ਆ ਰਿਹਾ। ਹਰ ਇੱਕ ਤੀਆਂ ਦੇ ਤਿਉਹਾਰ ਦਾ ਆਨੰਦ ਲੈ ਰਿਹਾ ਸੀ। ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਸਰਪੰਚ ਪਰਮਜੀਤ ਕੌਰ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਇੱਕ ਸਪੈਸ਼ਲ ਗੱਲ ਇਹ ਸੀ ਕਿ ਬੂਟੇ ਵੀ ਵੰਡੇ ਗਏ ਤੇ ਬੂਟਿਆਂ ਦਾ ਲੰਗਰ ਲਗਾਇਆ ਗਿਆ। ਪੌਦਾ ਹਰ ਇੱਕ ਧੀ ਭੈਣ ਨੂੰ ਦਿੱਤਾ ਗਿਆ ਕਿ ਜ਼ਿੰਦਗੀ ਦੇ ਵਿੱਚ ਜੇਕਰ ਤੁਸੀਂ ਇਸ ਤਿਉਹਾਰ ਮੌਕੇ ਇੱਕ ਬੂਟਾ ਲਾਉਂਦੇ ਹੋ ਤਾਂ ਇੱਕ ਜ਼ਿੰਦਗੀ ਸਫਲ ਹੋ ਜਾਂਦੀ ਹੈ, ਕਿਉਂਕਿ ਵਾਤਾਵਰਨ ਨੂੰ ਬਚਾਉਣਾ ਵੀ ਬੜਾ ਜ਼ਰੂਰੀ ਹੈ। ਉੱਥੇ ਹੀ ਗੁਰਦੀਪ ਸਿੰਘ ਬੱਬਾ ਜੋ ਸਰਪੰਚ ਪ੍ਰਤੀਨਿਧ ਨੇ, ਉਹਨਾਂ ਦਾ ਕਹਿਣਾ ਹੈ ਕਿ ਅੱਜ ਅਸੀਂ ਤੀਆਂ ਦਾ ਤਿਉਹਾਰ ਹੈ ਕਿਸੇ ਵੀ ਅ, ਸਰਕਾਰੀ ਖਰਚੇ ਜਾਂ ਪੰਚਾਇਤ ਦੇ ਖਰਚੇ ਦੇ ਵਿੱਚੋਂ ਨਹੀਂ, ਸਗੋਂ ਅਸੀਂ ਆਪਣੀ ਪੰਚਾਇਤ ਵੱਲੋਂ ਇਕੱਠੇ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ ਤੀਆਂ ਦਾ, ਉਹ ਕਰਵਾ ਰਹੇ ਹਾਂ। ਉੱਥੇ ਉਹਨਾਂ ਦੱਸਿਆ ਕਿ ਇਸ ਪ੍ਰੋਗਰਾਮ ਨੂੰ ਕਰਵਾਉਣ ਦੇ ਲਈ ਨ- ਪਹਿਲਾਂ ਧੀਆਂ ਭੈਣਾਂ ਨੇ ਮੰਗ ਰੱਖੀ ਸੀ ਤੇ ਕਈ ਸਾਲਾਂ ਤੋਂ ਸਾਡੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਨਹੀਂ ਮਨਾਇਆ ਜਾ ਰਿਹਾ ਸੀ ਤੇ ਸਾਡੀ ਪੰਚਾਇਤ ਵੱਲੋਂ ਇਹ ਉਪਰਾਲਾ ਕੀਤਾ ਗਿਆ। ਪਰ ਕੋਸ਼ਿਸ਼ ਇਹ ਸੀ ਕਿ ਪਹਿਲੀ ਵਾਰ ਤੀਆਂ ਦਾ ਤਿਉਹਾਰ ਹੈ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਧੀਆਂ ਭੈਣਾਂ ਨੇ ਨਹੀਂ ਪਹੁੰਚਣਾ, ਪਰ ਇੱਥੇ ਰੌਣਕ ਲੱਗੀ ਪਈ ਹੈ। ਜਿੰਨੇ ਵੀ ਤੁਸੀਂ ਦੇਖ ਰਹੇ ਹੋ ਵੀ ਦੁਕਾਨਾਂ ਲੱਗੀਆਂ ਪਈਆਂ ਸੀ, ਇੰਜ ਜਾਪਦਾ ਸੀ ਕਿ ਮੇਲਾ ਲੱਗਿਆ ਹੋਇਆ ਕੋਈ। ਤਾਂ ਤੀਆਂ ਦਾ ਤਿਉਹਾਰ ਇੱਥੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਹਰ ਇੱਕ ਧੀ ਭੈਣ ਨੇ ਤੀਆਂ ਦੇ ਤਿਉਹਾਰ ਦਾ ਆਨੰਦ ਮਾਣਿਆ ਤੇ ਉੱਥੇ ਹੀ ਸਰਪੰਚ ਗੁਰਦੀਪ ਸਿੰਘ ਬੱਬਾ ਨੇ ਹਰ ਇੱਕ ਨੂੰ ਬੂਟੇ ਜਿਹੜੇ ਆ ਲੰਗਰ ਦੇ ਵਿੱਚ ਦਿੱਤੇ ਤੇ ਹਰ ਇੱਕ ਨੂੰ ਇੱਕ ਪ੍ਰਣ ਕਰਨ ਲਈ ਕਿਹਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਪੌਦਾ ਜ਼ਰੂਰ ਲਾਓ ਤਾਂ ਜੋ ਵਾਤਾਵਰਨ ਨੂੰ ਬਚਾ ਸਕੀਏ। ਜਿੰਨਾ ਵੀ ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਇਹ ਬੂਟੇ ਲਾਉਣ ਦੇ ਨਾਲ ਅਸੀਂ ਇੱਕ ਜ਼ਿੰਦਗੀ ਨੂੰ ਬਚਾ ਸਕਦੇ ਹਾਂ, ਪ੍ਰਦੂਸ਼ਣ ਹੋਣ ਤੋਂ ਰਹਿਤ ਆਪਣੇ ਵਾਤਾਵਰਨ ਨੂੰ ਬਣਾ ਸਕਦੇ ਹਾਂ। ਤੇ ਦੂਸਰੇ ਪਾਸੇ ਧੀਆਂ ਭੈਣਾਂ ਨੇ ਜਿਹੜੀਆਂ ਉਹ ਨੱਚਦੀਆਂ ਟੱਪਦੀਆਂ ਨਜ਼ਰ ਆਈਆਂ ਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣਦੀਆਂ ਨਜ਼ਰ ਆਈਆਂ। ਉੱਥੇ ਹੀ ਜਿੰਨੀਆਂ ਵੀ ਔਰਤਾਂ ਕੁੜੀਆਂ ਇੱਥੇ ਪਹੁੰਚੀਆਂ ਸੀ, ਉਹਨਾਂ ਨੇ ਸਰਪੰਚ ਤੇ ਪੰਚਾਇਤ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਅੱਜ ਮੇਲਾ ਤੀਆਂ ਦਾ ਇੱਥੇ ਲਗਵਾਇਆ ਸਕੂਲ ਦੇ ਵਿੱਚ। ਪ੍ਰਾਇਮਰੀ ਸੈਕੰਡਰੀ ਸਕੂਲ ਦੇ ਵਿੱਚ ਇਹ ਤਿਉਹਾਰ ਜਿਹੜਾ ਮਨਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਤੇ ਧੀਆਂ ਭੈਣਾਂ ਪਹੁੰਚੀਆਂ। ਹਰ ਇੱਕ ਮੁਟਿਆਰ ਨੇ ਆਪਣੇ ਹਾਵ ਭਾਵ ਸਾਂਝੇ ਕੀਤੇ ਕਿ ਜ਼ਿੰਦਗੀ ਦੇ ਵਿੱਚ ਅਸੀਂ ਨਹੀਂ ਸੋਚਿਆ ਸੀ ਕਿ ਸਾਡੇ ਪਿੰਡ ਦੇ ਵਿੱਚ ਵੀ ਤੀਆਂ ਦਾ ਤਿਉਹਾਰ ਮਨਾਇਆ ਜਾਏਗਾ। ਹੋਰ ਕੀ
ਪ੍ਰੋਗਰਾਮ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸਾਡੇ ਸਰਪੰਚ ਵੀਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਵਿਆਹੀਆਂ ਕੁੜੀਆਂ ਨੂੰ ਸੱਦਾ ਦੇ ਕੇ ਸਦਾਇਆ ਗਿਆ। ਮੈਂ ਇਸ ਵੀਰ ਦਾ ਤੇ ਸਾਡੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨਾ ਮੇਲਾ ਰਚਾਇਆ।
ਅਸੀਂ ਚੱਲ ਕੇ ਆਈਆਂ। ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਰੱਖਿਆ ਸਾਡੇ ਵਾਸਤੇ, ਸਾਰੀਆਂ ਭੈਣਾਂ ਨੂੰ ਸਾਨੂੰ ਸੱਦਾ ਦਿੱਤਾ। ਮੈਂ ਇਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹੋ ਜਿਹੇ ਮੇਲੇ ਹੁੰਦੇ ਰਹਿਣ, ਧੀਆਂ ਸੁਖੀ ਵਸਦੀਆਂ ਰਹਿਣ, ਧੀਆਂ ਆਉਂਦੀਆਂ ਰਹਿਣ।
ਤੀਆਂ ਜੇ ਕਿਤੇ ਸੱਭਿਆਚਾਰ ਲੋਕ ਭੁੱਲਦੇ ਜਾਂਦੇ ਆ, ਕੀ ਕਹਿਣਾ ਚਾਹੋਗੇ ਜਿਵੇਂ ਤੀਆਂ ਮਨਾਈ?
ਹਾਂਜੀ, ਇਹ ਮੈਂ ਕਹਿੰਦੀ ਹਾਂ ਜੀ, ਸੱਭਿਆਚਾਰ ਭੁੱਲਿਆ ਨਾ ਜਾਵੇ, ਇਹ ਹਰ ਵਾਰੀ ਇਹ ਮਨਾਇਆ ਜਾਵੇ ਤੇ ਸ- ਪੰਚਾਇਤ ਮਨਾਵੇ ਤੇ ਧੀਆਂ ਸਾਰੀਆਂ ਆਉਂਦੀਆਂ ਜਾਂਦੀਆਂ ਰਹਿਣ, ਸੁਖੀ ਵਸਦੇ ਰਹਿਣ।
ਪਿੰਡ ਦੇ ਹੋਰ ਕੰਮ ਕਿਵੇਂ ਹੋ ਰਹੇ ਆ?
ਵਧੀਆ ਵਧੀਆ, ਬਹੁਤ ਵਧੀਆ। ਸਰਪੰਚ ਨੂੰ ਮੈਂ ਵਧਾਈ ਦਿੰਦੀ ਹਾਂ, ਬਹੁਤ ਵਧੀਆ ਵੀਰ ਮੇਰਾ ਕੰਮ ਕਰਦਾ ਹੈ, ਅੱਗੇ ਤੋਂ ਵੀ ਕਰੂਗਾ।
ਰਿਤੂ ਸ਼ਰਮਾ ਜੀ।
ਰਿਤੂ, ਅਹ ਕੀ ਪ੍ਰੋਗਰਾਮ ਹੈ, ਕਿਹੜਾ ਪਿੰਡ ਹੈ ਇਹ?
ਇਹ ਸਾਡਾ ਪਿੰਡ ਗੁਰਨੇ ਕਲਾਂ ਜੀ, ਇੱਥੇ ਤੀਆਂ ਦਾ ਪ੍ਰੋਗਰਾਮ ਹੈ ਜੀ। ਸਾਡੇ ਸਰਪੰਚ ਸ਼੍ਰੀ ਬੱਬਾ ਜੀ ਤੇ ਉਹਨਾਂ ਦੇ ਸਾਰੇ ਸਾਥੀ ਪੰਚਾਇਤ ਮੈਂਬਰਾਂ ਨੇ ਇਹ ਪ੍ਰੋਗਰਾਮ ਕਰਾਇਆ ਜੀ ਤੇ ਪਹਿਲੀ ਵਾਰ ਹੋਇਆ ਸਾਡੇ ਪਿੰਡ 'ਚ। ਸਾਨੂੰ ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ। ਇੱਥੇ ਸਭ ਤੋਂ ਮੇਨ ਗੱਲ ਇਹ ਸਾਨੂੰ ਲੱਗੀ ਵੀ ਇੱਥੇ ਪਲਾਂਟਸ ਵੰਡੇ ਜਾ ਰਹੇ ਨੇ ਜੀ। ਮਤਲਬ ਆਪਾਂ ਨੂੰ ਹੁਣ ਪਤਾ ਹੀ ਹੈ ਜੀ, ਆਪਾਂ ਸਾਰੇ ਪੋਲਿਊਸ਼ਨ ਕਰ ਰਹੇ ਹਾਂ, ਬਹੁਤ ਪੋਲਿਊਸ਼ਨ ਨਾਲ ਆਪਾਂ ਨੂੰ ਸਾਹ 'ਚ ਹੁਣ ਪ੍ਰੋਬਲਮ ਹੋ ਰਹੀਆਂ ਨੇ, ਹੋਰ ਵੀ ਕਈ ਬਿਮਾਰੀਆਂ ਹੋ ਰਹੀਆਂ ਨੇ ਜੀ। ਤਾਂ ਉਹਦੇ ਕਾਰਨ ਇਹ ਬਹੁਤ ਤੋਂ ਬਹੁਤ ਵੱਡਾ ਉਪਰਾਲਾ ਹੈ ਜੀ। ਤੇ ਪ- ਆਪਾਂ ਅੱਲੜਾਂ ਦੇ ਅੱਲੜਾਂ ਦੇ ਰੱਬ ਉਹ ਸੁਣਿਆ ਸੀ ਜੀ ਗੀਤ, ਉਹਦੇ ਵਿੱਚ ਐਂ ਹੁੰਦਾ ਵੀ ਘੱਗਰੇ ਹੈ ਨਾ ਆਪਣੇ ਦੱਬੇ ਪਏ ਸੀ, ਉਹ ਸੱਚੀ ਦੱਬੇ ਪਏ ਸੀ ਜੀ ਸਾਡੇ। ਤੇ ਅੱਜ ਇਹ ਸਰਪੰਚ ਬੱਬਾ ਜੀ ਤੇ ਪੰਚਾਇਤ ਕਾਰਨ ਸਾਡੇ ਅੱਜ ਖੁੱਲੇ ਨੇ ਤੇ ਅਸੀਂ ਆਪਦੇ ਪੂਰੇ ਦਿਲ ਦੇ ਨਾਲ ਨੱਚੀਆਂ ਤੇ ਇਹ ਨੱਚਣਾ ਸਿਰਫ ਤੇ ਸਾਡੇ ਦਿਲ ਦੇ ਅਰਮਾਨ ਖੋਲੇ ਗਏ ਸਿਰਫ ਬੱਬਾ ਜੀ ਕਾਰਨ ਤੇ ਉਹਨਾਂ ਦੀ ਪੰਚਾਇਤ ਮੈਂਬਰ ਕਾਰਨ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਉਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਕਰਾਇਆ। ਧੰਨਵਾਦ।
ਬਲਜਿੰਦਰ ਕੌਰ।
ਬਲਜਿੰਦਰ ਜੀ, ਕੀ ਪ੍ਰੋਗਰਾਮ ਹੈ, ਕਿਹੜਾ ਪਿੰਡ ਹੈ, ਕਿਹਦੇ ਵੱਲੋਂ ਕਰਵਾਇਆ ਗਿਆ ਤੇ ਕਿਵੇਂ ਲੱਗ ਰਿਹਾ?
ਇਹ ਪਿੰਡ ਗੁਰਨੇ ਕਲਾਂ ਵੀਰ ਜੀ, ਤੁਹਾਡਾ ਨਾਮ? ਬੱਬੇ ਵੀਰ ਜੀ ਵੱਲੋਂ ਕਰਵਾਇਆ ਗਿਆ, ਸਰਪੰਚ ਸਾਹਿਬ ਵੱਲੋਂ। ਬਹੁਤ ਵਧੀਆ ਤੀਆਂ ਦਾ ਤਿਉਹਾਰ ਆ ਤੇ ਵੀਰ ਜੀ ਨੇ ਪਿੰਡ ਦੇ ਵੀ ਬਹੁਤ ਵਧੀਆ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ। ਸਾਨੂੰ ਬਹੁਤ ਚੰਗਾ ਲੱਗਦਾ। ਮੈਨੂੰ ਬਾਰਾਂ ਸਾਲ ਹੋ ਗਏ ਇਸ ਪਿੰਡ ਦੇ ਵਿੱਚ ਆਈ ਨੂੰ, ਵਿਆਹ ਹੋਏ ਨੂੰ। ਬਾਰਾਂ ਸਾਲਾਂ ਵਿੱਚ ਮੈਂ ਕਦੇ ਨਹੀਂ ਇਹੋ ਜਿਹਾ ਦੇਖਿਆ ਜੋ ਹੁਣ ਦੇਖਣ ਨੂੰ ਮਿਲਦਾ। ਬਹੁਤ ਚੰਗਾ ਲੱਗਦਾ।
ਸੱਭਿਆਚਾਰ ਦੀ ਗੱਲ ਕਰੀਏ, ਅੱਜ ਪੰਜਾਬੀ ਸੱਭਿਆਚਾਰ ਦੇਖਣ ਨੂੰ ਮਿਲਦਾ ਹੈ, ਲੋਕ ਕਿਤੇ ਨਾ ਕਿਤੇ ਭੁੱਲਦੇ ਜਾਂਦੇ ਆ, ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਬਹੁਤ ਵਧੀਆ ਲੱਗਦਾ ਜੀ। ਹਾਂਜੀ, ਬਹੁਤ ਵਧੀਆ ਜੀ।
ਉਹਨਾਂ ਨੂੰ ਕੀ ਕਹੋਗੇ ਜਿਹੜੇ ਲੋਕ ਭੁੱਲ ਰਹੇ ਨੇ ਸੱਭਿਆਚਾਰ ਨੂੰ?
ਉਹਨਾਂ ਨੂੰ ਆਪਣਾ ਸੱਭਿਆਚਾਰ ਸੰਭਾਲ ਕੇ ਰੱਖਣਾ ਚਾਹੀਦਾ ਜੀ। ਬਹੁਤ ਵਧੀਆ।
ਮੈਂ ਮੈਡਮ ਮਨਜੀਤ ਕੌਰ ਜੀ, ਈਟੀਟੀ ਅਧਿਆਪਕਾ, ਇੱਥੇ ਹੀ ਸਾਡੀ ਡਿਊਟੀ ਹੈ।
ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਪ੍ਰੋਗਰਾਮ ਜਿਹੜਾ?
ਪ੍ਰੋਗਰਾਮ ਬਹੁਤ ਵਧੀਆ ਜੀ। ਬਾਕੀ ਮੈਨੂੰ ਇਹਦਾ ਸ਼ੌਂਕ ਬਹੁਤ ਹੈ ਨੱਚਣ ਟੱਪਣ ਦਾ ਆਪ ਹੀ, ਤੇ ਬੱਬੇ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ ਹੈਗਾ। ਬਾਕੀ ਸਾਰੀ ਪੰਚਾਇਤ ਦਾ ਧੰਨਵਾਦ।
ਪਹਿਲਾਂ ਵੀ ਕਦੇ ਹੋਏ ਆ ਪ੍ਰੋਗਰਾਮ ਪਿੰਡ ਦੇ ਵਿੱਚ ਇਹੋ ਜਿਹੇ?
ਨਹੀਂ ਨਹੀਂ, ਪ੍ਰੋਗਰਾਮ ਪਹਿਲੀ ਵਾਰ ਹੋ ਰਿਹਾ ਜੀ ਇਹ।
ਅੱਛਾ,
ਤੇ ਤੀਆਂ ਤਾਂ ਮਤਲਬ ਖਤਮ ਹੀ ਹੋ ਗਈਆਂ ਸੀ, ਇਹ ਪਹਿਲੀ ਵਾਰ ਹੈ ਜਦੋਂ ਬੱਬੇ ਨੇ ਇੱਥੇ ਵਧੀਆ ਪ੍ਰੋਗਰਾਮ ਕਰਵਾਇਆ।
ਸੱਭਿਆਚਾਰ ਨੂੰ ਬਚਾਉਣ ਲਈ ਕੀ ਕਹੋਗੇ, ਹੋਰ ਲੋਕਾਂ ਨੂੰ, ਹੋਰ ਪਿੰਡਾਂ ਨੂੰ ਕੀ ਸੁਨੇਹਾ ਦਵੋਗੇ ਜਿਵੇਂ ਤੁਹਾਡੇ ਪਿੰਡ ਦੇ ਵਿੱਚ ਤੀਆਂ ਮਨਾਈਆਂ ਗਈਆਂ?
ਇਹੋ ਜਿਹੇ ਪ੍ਰੋਗਰਾਮ ਬਣਾਉਣੇ ਚਾਹੀਦੇ ਨੇ ਜੀ, ਤਾਂ ਕਿ ਸਾਰੇ ਵੀ ਮਤਲਬ ਸਾਰਿਆਂ ਵਿੱਚ ਸਾਂਝ ਪੈਦਾ ਹੋ ਸਕੇ ਜੀ।
ਅੱਜ ਬੂਟੇ ਵੀ ਲਾਏ ਆ, ਇੱਕ ਨਵੀਂ ਪਿਰਤ ਪਾਈ ਆ, ਤੀਆਂ ਦੇ ਦੌਰਾਨ ਬੂਟੇ ਵੰਡੇ ਗਏ ਆ, ਕੀ ਕਿਵੇਂ ਦੇਖਦੇ ਹੋ?
ਹਾਂਜੀ, ਇਹ ਤਾਂ ਬਹੁਤ ਵਧੀਆ ਜੀ। ਸਭ ਤੋਂ ਵਧੀਆ ਇਹੀ ਹੈ ਜੀ, ਆਪਾਂ ਰੁੱਖ ਲਾਵਾਂਗੇ ਤਾਂ ਹੀ ਆਪਾਂ ਨੂੰ ਆਪਣਾ ਮੀਂਹ ਪਵੇਗਾ ਹਨਾ, ਤੇ ਬਰਸਾਤ ਹੋਵੇਗੀ ਤੇ ਆਪਾਂ ਨੂੰ ਆਕਸੀਜਨ ਵਗੈਰਾ ਮਿਲੇਗੀ।
ਕਹਿੰਦਾ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਇੱਥੇ ਕਵਰੇਜ ਕਰਨ ਆਏ ਹੋ। ਅ, ਇਹ ਪ੍ਰੋਗਰਾਮ ਪਿੰਡ ਗੁਰਨੇ ਕਲਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਤੀਆਂ ਦਾ ਮੇਲਾ ਅਸੀਂ ਕਰਵਾਇਆ ਗਾ। ਇਹ ਮੇਲਾ ਪਹਿਲਾਂ ਕਿਸੇ ਸਾਲ ਨਹੀਂ ਸਾਡੇ ਹੋਇਆ, ਇਹ ਪਹਿਲੀ ਵਾਰ ਸਾਡੀ ਗ੍ਰਾਮ ਪੰਚਾਇਤ ਮੇਰੇ ਵੱਲੋਂ ਤੇ ਮੇਰੀ ਪੰਚਾਇਤ ਦੇ ਸਾਥ ਨਾਲ ਆਪਦੀ ਜੇਬ ਚੋਂ ਖਰਚਾ ਕਰਕੇ, ਆਪਦੇ ਲਵੋਂ ਪੈਸੇ ਲਾ ਕੇ, ਕੋਈ ਪੰਚਾਇਤੀ ਫੰਡ 'ਚੋਂ ਇੱਕ ਰੁਪਈਆ ਨਹੀਂ ਲਾਇਆ ਤੇ ਅਸੀਂ ਕਰਵਾਇਆ ਗਾ। ਇਹ ਪੁਰਜੋਰ ਮੰਗ ਸੀ ਭੈਣਾਂ ਦੀ ਮੇਰੀਆਂ ਦੀ ਪਿੰਡ 'ਚ, ਜਿੱਥੇ ਮੈਂ ਜਾਂਦਾ ਹੋਰ ਕੰਮ ਚੱਲੀ ਜਾਂਦੇ ਨੇ ਪਿੰਡ ਦੇ ਵਿੱਚ, ਤੁਸੀਂ ਪਹਿਲਾਂ ਵੀ ਆ ਕੇ ਗਏ ਹੋ, ਬਾਕੀ ਚਲੋ ਤੁਹਾਨੂੰ ਭੈਣਾਂ ਨੇ ਦੱਸ ਵੀ ਦਿੱਤਾ ਹੋਊਗਾ, ਕੰਮ ਕਾਰ ਸਾਡੇ ਚੱਲੀ ਜਾਂਦੇ ਨੇ। ਇਹ ਜਿੱਥੇ ਮੈਂ ਜਾਂਦਾ, ਵੀਰੇ ਤੀਆਂ ਦਾ ਪ੍ਰੋਗਰਾਮ ਕਰਾ ਦੇ, ਵੀਰੇ ਤੀਆਂ ਦਾ ਪ੍ਰੋਗਰਾਮ ਕਰਾ ਦੇ। ਅਸੀਂ ਇਸ ਕਰਕੇ ਫਿਰ ਸੋਚਿਆ, ਮੈਂ ਪੰਚਾਇਤ ਇਕੱਠੀ ਕੀਤੀ ਵੀ ਆਪਾਂ ਕਿਉਂ ਨਾ ਤੀਆਂ ਦਾ ਮੇਲਾ ਕਰਵਾਇਆ ਜਾਵੇ। ਤੀਆਂ ਦਾ ਮੇਲਾ ਇਹ ਨਹੀਂ ਹੈਗਾ ਵੀ ਇਤਿਹਾਸ ਬਾਰੇ ਸਭ ਨੂੰ ਜਾਣਕਾਰੀ ਹੈਗੀ ਆ, ਠੀਕ ਹੈ, ਸਾਨੂੰ ਵੀ ਨੌਲੇਜ, ਪਰ ਇਹਦਾ ਮਕਸਦ ਇਹ ਹੈ ਵੀ ਇੱਥੇ ਭੈਣਾਂ ਇਕੱਠੀਆਂ ਹੋ ਕੇ ਆਪਣਾ ਦੁੱਖ ਸੁੱਖ ਕਰ ਲੈਂਦੀਆਂ ਨੇ। ਅੱਜ ਮੈਂ ਘੱਟੋ ਘੱਟ ਮੈਨੂੰ ਦੱਸ ਕੇ ਗਈਆਂ ਨੇ ਅੱਜ ਤੇ ਮੈਨੂੰ ਸੀਸਾਂ ਦੇ ਕੇ ਗਈਆਂ ਨੇ, ਜਿਹੜੀਆਂ ਵੀਹ ਵੀਹ ਸਾਲ ਹੋ ਗਏ ਵਿਆਹੀਆਂ ਨੂੰ, ਪੱਚੀ ਪੱਚੀ ਸਾਲ ਹੋ ਗਏ, ਜਿਹੜੀਆਂ ਮਿਲੀਆਂ ਨਹੀਂ ਸੀ ਆਪਣੀਆਂ ਸਹੇਲੀਆਂ ਨੂੰ, ਉਹ ਅੱਜ ਇੱਥੇ ਮਿਲ ਕੇ ਗਈਆਂ ਨੇ ਤੇ ਮੈਨੂੰ ਸੀਸਾਂ ਦੇ ਕੇ ਗਈਆਂ ਨੇਗੀਆਂ। ਇੱਕ ਚੀਜ਼ ਹੋਰ ਸਭ ਤੋਂ ਵਧੀਆ ਜਿਹੜੀ ਕਰੀ ਆ ਅਸੀਂ, ਮੇਰੀ ਹੋਰ ਵੀ ਸਰਪੰਚਾਂ ਨੂੰ ਅਪੀਲ ਹੈ ਵੀ ਜਿੰਨੇ ਸਰਪੰਚ ਤੀਆਂ ਦਾ ਮੇਲਾ ਕਰਾਉਂਦੇ ਨੇ, ਉਹ ਦਰਖਤਾਂ ਦਾ ਲੰਗਰ ਜ਼ਰੂਰ ਲਾਇਆ ਕਰਨ। ਉਹ ਵੀ ਇੱਕ ਲੰਗਰ ਹੈ। ਦਰਖਤ ਲਾਉਣੇ ਆਪਣੇ ਲਈ ਬਹੁਤ ਜ਼ਰੂਰੀ ਨੇ, ਤਾਂ ਜੋ ਕਿ ਆਪਾਂ ਨੂੰ ਆਕਸੀਜਨ ਵਧੀਆ ਮਿਲੇ, ਵਧੀਆ ਮਾਹੌਲ ਮਿਲੇ, ਬਾਰਿਸ਼ਾਂ ਵਧੀਆ ਪੈਣ, ਆਪਣੀਆਂ ਫਸਲਾਂ ਵਧੀਆ ਹੋਣ, ਤਾਂ ਕਰਕੇ ਸਾਰਾ ਮਾਹੌਲ ਵਧੀਆ ਬਣਿਆ ਰਹੇ। ਅੱਜ ਤੁਸੀਂ ਦੇਖਿਆ, ਮੈਂ ਮੈਨੂੰ ਐ ਕਹਿੰਦੇ ਸੀਗੇ ਵੀ ਇੱਥੇ ਇੰਨਾ ਇਕੱਠ ਨਹੀਂ ਹੋਣਾ, ਵੀ ਦੂਰ ਪੈ ਜਾਂਦਾ ਪਿੰਡ ਤੋਂ, ਥੋੜ੍ਹਾ ਤੁਰ ਕੇ ਆਉਣਾ ਔਖਾ, ਪਰ ਇੰਨਾ ਇਕੱਠ ਮੈਂ ਦੇਖਿਆ ਹੀ ਨਹੀਂ ਕਿਤੇ। ਤੁਸੀਂ ਵੀ ਕਵਰੇਜ ਕਰਕੇ ਆਏ ਹੋ, ਹੋਰ ਵੀ ਤੀਆਂ ਦੇਖੀਆਂ ਨੇ, ਪਰ ਇੰਨਾ ਇਕੱਠ ਨਹੀਂ ਮੈਂ ਦੇਖਿਆ। ਮੇਰੀਆਂ ਭੈਣਾਂ ਦਾ ਧੰਨਵਾਦ, ਮੈਂ ਸਾਰੀਆਂ ਨੂੰ ਜੀ ਆਇਆਂ ਆਖਦਾ। ਤੇ ਜਿੰਨੀਆਂ ਵੀ ਚਲੋ ਕਈ ਵਾਰ ਇੱਕ ਸਾਡੇ ਪਿੰਡ ਦੇ ਵਿੱਚ ਅੱਜ ਥੋੜ੍ਹੀ ਜਿਹੀ ਪ੍ਰੋਬਲਮ ਵੀ ਆਈ ਆ, ਉਹਦਾ ਅਫਸੋਸ ਕਰਦਾ ਮੈਂ, ਮੈਥੋਂ ਜਾਇਆ ਨਹੀਂ ਗਿਆ, ਮੈਂ ਸੰਸਕਾਰ ਤੇ ਜਾਣਾ ਸੀ। ਸਾਡੇ ਮੇਰੀ ਭੈਣ ਸੀ ਇੱਕ, ਉਹਦੇ ਹਸਬੈਂਡ ਦੀ ਡੈਥ ਹੋ ਗਈ ਕਿਸੇ ਕਾਰਨਾਂ ਕਰਕੇ। ਚਲੋ ਅਸੀਂ ਪ੍ਰੋਗਰਾਮ ਸਾਰਾ ਉਲੀਕਿਆ ਹੋਇਆ ਸੀਗਾ, ਨਹੀਂ ਕੈਂਸਲ ਕਰ ਸਕੇ, ਉਹਦਾ ਅਸੀਂ ਅਫਸੋਸ ਕਰਦੇ ਹਾਂ। ਪਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਕਿਸੇ ਭੈਣ ਤੇ ਮੇਰੀ ਤੇ ਮਾੜਾ ਦਿਨ ਮਾੜਾ ਟਾਈਮ ਨਾ ਲਿਆਵੇ। ਜੇ ਕਿਸੇ ਨੂੰ ਮੇਰੀ ਜ਼ਰੂਰਤ ਹੈ, ਮੈਂ ਆਪਣੀਆਂ ਭੈਣਾਂ ਲਈ ਪੰਜ ਸਾਲ ਤੱਕ ਹੀ ਸਾਰੀ ਉਮਰ ਨਾਲ ਖੜ੍ਹਾ। ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਪੰਜ ਸਾਲ ਬਣਾਇਆ, ਪਰ ਮੈਂ ਸਾਰੀ ਉਮਰ ਨਾਲ ਖੜ੍ਹਾ। ਮੇਰਾ ਨੰਬਰ ਲੈ ਕੇ ਜਾਣ, ਨੰਬਰ ਮੈਂਸ਼ਨ ਵੀ ਕਰ ਦਿਓ ਸੋ ਤੁਸੀਂ, ਜਿਹਨੂੰ ਜਿੱਥੇ ਮੇਰੀ ਜ਼ਰੂਰਤ ਹੈ ਮੈਨੂੰ ਫੋਨ ਕਰਕੇ ਸੱਦ ਸਕਦਾ। ਮੈਂ ਹਰੇਕ ਭੈਣ ਦੇ ਨਾਲ ਖੜ੍ਹਾ। ਧੰਨਵਾਦ ਜੀ।
ਕਿੰਨੇ ਬੂਟੇ ਵੰਡੇ ਆ ਜੀ ਅੱਜ? ਕਿੰਨੇ?
ਅੱਜ ਇੱਕ ਹਜ਼ਾਰ ਪੰਜਾਹ ਬੂਟੇ ਲੈ ਕੇ ਆਏ ਸੀ ਅਸੀਂ, ਪੰਦਰਾਂ ਸੌ ਸਾਨੂੰ ਅਲਾਟ ਹੋਏ ਸੀ ਸਾਰੇ ਬੂਟੇ, ਤੇ ਪੰਜ ਸੌ ਅਸੀਂ ਪਿੰਡ ਦੇ ਵਿੱਚ ਲਾ ਲਾਉਣੇ ਆ, ਉਹ ਬਾਅਦ ਚ ਲਾਵਾਂਗੇ। ਇੱਕ ਹਜ਼ਾਰ ਪੰਜਾਹ ਬੂਟੇ ਅੱਜ ਵੰਡਤੇ।